ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਬਹੁਤ ਹੀ ਸੌਫਟ ਸਪੌਂਜੀ ਜਾਲੀਦਾਰ ਕੇਕ ਸਿੰਪਲ ਜਿਹੇ ਤਰੀਕੇ ਦੇ ਨਾਲ। ਇਸ ਕੇਕ ਨੂੰ ਬਣਾਉਣ ਦੇ ਲਈ ਅੱਧਾ ਕੱਪ ਸ਼ੱਕਰ ਲਈ ਹੈ ਮੈਂ, ਤੋਂ ਵੀ ਥੋੜ੍ਹੀ ਜਿਹੀ ਘੱਟ ਹੀ ਹੈ, ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਤੇ ਅੱਧੇ ਕੱਪ ਦੇ ਕਰੀਬ ਹੀ ਆਪਾਂ ਇਹਦੇ 'ਚ ਨਾਰਮਲ ਵਾਲਾ ਦਹੀਂ ਐਡ ਕੀਤਾ, ਬਿਲਕੁਲ ਖੱਟਾ ਨਹੀਂ ਹੈ। ਸ਼ੱਕਰ ਦੀ ਜਗ੍ਹਾ ਤੁਸੀਂ ਖੰਡ ਜਾਂ ਦੇਸੀ ਖੰਡ ਜਾਂ ਬੂਰਾ ਖੰਡ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਨਾ ਜੀ ਆਇਲ। ਆਇਲ ਦੀ ਜਗ੍ਹਾ ਤੇ ਮੈਂ ਦੇਸੀ ਘਿਓ ਲੈ ਰਹੀ ਹਾਂ ਤੇ ਮੈਂ ਤੁਹਾਨੂੰ ਮੈਜ਼ਰਿੰਗ ਕੱਪ ਦੇ ਨਾਲ ਮਿਣ ਕੇ ਦਿਖਾ ਰਹੀ ਹਾਂ। 4 ਚਮਚ ਦੇ ਨਾਲ ਪੂਰਾ ਭਰ ਜਾਂਦਾ, ਮੈਂ 3 ਹੀ ਚਮਚ ਇਹਦੇ 'ਚ ਦੇਸੀ ਘਿਓ ਦੇ ਐਡ ਕੀਤੇ ਆ। ਜੇ ਤੁਸੀਂ ਆਇਲ ਜਾਂ ਬਟਰ ਦੀ ਵਰਤੋਂ ਕਰਨੀ ਹੈ ਤਾਂ ਪੂਰਾ 1/4 ਕੱਪ ਹੀ ਇਹਦੇ 'ਚ ਐਡ ਕਰਿਓ, ਪਰ ਜੇ ਤੁਸੀਂ ਇਹਦੇ 'ਚ ਦੇਸੀ ਘਿਓ ਪਾ ਰਹੇ ਆ ਤਾਂ ਸਿਰਫ 2 ਚਮਚ ਦੇਸੀ ਘਿਓ ਦੇ ਵਿੱਚ ਹੀ ਕੇਕ ਜਿਹੜਾ ਹੈ ਉਹ ਬਣ ਕੇ ਤਿਆਰ ਹੋ ਜਾਊਗਾ। ਇਹ ਨਾਰਮਲ ਵਾਲਾ ਚਮਚ ਹੈ ਜੀ, ਜਿਸ ਦੇ ਨਾਲ ਅਸੀਂ ਆਮ ਘਰ ਦੇ ਵਿੱਚ ਖਾਣਾ ਜਿਹੜਾ ਹੈ ਉਹ ਸਰਵ ਕਰਦੇ ਹਾਂ। ਤੇ ਲਓ ਜੀ, ਇਹਨਾਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲਾਂਗੇ। ਜੇ ਤੁਸੀਂ ਖੰਡ ਦੀ ਵਰਤੋਂ ਕੀਤੀ ਹੈ ਨਾ, ਤਾਂ ਉਹਨੂੰ ਪਹਿਲਾਂ ਮਿਕਸੀ ਜਾਰ 'ਚ ਚਲਾ ਕੇ ਉਹਦਾ ਪਾਊਡਰ ਬਣਾ ਲਿਓ। ਹੁਣ ਆਪਾਂ ਕੇਕ ਟਿਨ ਤਿਆਰ ਕਰਾਂਗੇ। ਕੇਕ ਟਿਨ ਨੂੰ ਇਸ ਤਰ੍ਹਾਂ ਮੈਂ ਦੇਸੀ ਘਿਓ ਦੇ ਨਾਲ ਗਰੀਸ ਕਰ ਲੈਣਾ। ਜਿਸ ਵੀ ਕੇਕ ਟਿਨ ਦੇ ਵਿੱਚ ਤੁਸੀਂ ਕੇਕ ਬਣਾਉਣਾ, ਉਹਨੂੰ ਪਹਿਲਾਂ ਦੇਸੀ ਘਿਓ ਲਾ ਦਿਓ, ਉੱਪਰ ਦੀ ਇਹਦੇ ਬਟਰ ਪੇਪਰ ਲਗਾ ਦਿੱਤਾ। ਬਟਰ ਪੇਪਰ ਨਹੀਂ ਹੈਗਾ, ਤੁਸੀਂ ਆਟਾ ਜਾਂ ਮੈਦਾ ਇਹਦੇ 'ਚ ਡਸਟ ਕਰ ਦਿਓ। ਹੁਣ ਇਸ ਕੇਕ ਨੂੰ ਬਣਾਉਣ ਦੇ ਲਈ ਕਿਸੇ ਵੀ ਤਰ੍ਹਾਂ ਦੇ ਆਟੇ ਦੀ ਵਰਤੋਂ ਕਰ ਸਕਦੇ ਹੋ। ਮੈਂ ਇਹਨੂੰ ਬਣਾਉਣ ਦੇ ਲਈ ਲੈ ਰਹੀ ਹਾਂ ਜੀ ਓਟਸ। ਇਹ ਉਹੀ ਓਟਸ ਆ ਜਿਹੜੇ ਆਮ ਨਾਰਮਲ ਤੁਸੀਂ ਬ੍ਰੇਕਫਾਸਟ ਦੇ ਵਿੱਚ ਕਈ ਵਾਰ ਖਾਧੇ ਹੋਣਗੇ। ਇਹ 1 ਕੱਪ ਦੇ ਕਰੀਬ ਆ ਤੇ ਇਹਨਾਂ ਨੂੰ ਆਪਾਂ ਮਿਕਸੀ ਜਾਰ 'ਚ ਐਡ ਕਰਕੇ ਇਹਦਾ ਬਿਲਕੁਲ ਵਧੀਆ ਜਿਹਾ ਆਟਾ ਤਿਆਰ ਕਰ ਲਾਂਗੇ। ਇਹ ਕੇਕ ਜਿਹੜਾ ਓਟਸ ਦੇ ਆਟੇ ਤੋਂ ਬਣੇਗਾ, ਬਹੁਤ ਹੀ ਟੇਸਟੀ ਬਣਦਾ ਵਾ। ਤੇ ਇਹਨੂੰ ਆਪਾਂ ਇੱਕ ਵੱਡੇ ਬਾਉਲ ਦੇ ਵਿੱਚ ਟਰਾਂਸਫਰ ਕਰ ਲਾਂਗੇ। ਅੱਧਾ ਕੱਪ ਇਹਦੇ 'ਚ ਨਾਰਮਲ ਵਾਲਾ ਆਟਾ ਪਾ ਦਿੱਤਾ, ਕਣਕ ਦਾ ਆਟਾ ਜਿਹਦੇ ਨਾਲ ਅਸੀਂ ਰੋਟੀ ਬਣਾਉਂਦੇ ਹਾਂ। ਫਿਰ ਲੂਣ ਪਾ ਦਿਆਂਗੇ ਥੋੜ੍ਹਾ ਜਿਹਾ, half teaspoon baking powder, 1/4 teaspoon baking soda add ਕਰਾਂਗੇ। ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਇਹਦੇ ਆਟੇ ਦੇ ਵਿੱਚ। ਫਿਰ ਮੈਂ ਇਹਦੇ 'ਚ ਫਲੇਵਰ ਲਈ 2 ਚਮਚ ਨਾਰੀਅਲ ਦਾ ਬੁਰਾਦਾ ਐਡ ਕਰ ਰਹੀ ਹਾਂ ਤੇ ਫਲੇਵਰ ਦੇ ਵਾਸਤੇ 4 ਚਮਚ ਮਿਲਕ ਪਾਊਡਰ ਐਡ ਕੀਤਾ। ਇਹ ਦੋਨੇ ਚੀਜ਼ਾਂ ਆਪਸ਼ਨਲ ਹੈਗੀਆਂ, ਤੁਸੀਂ ਇਸ ਤੋਂ ਬਿਨਾਂ ਵੀ ਕੇਕ ਬਣਾ ਸਕਦੇ ਹੋ। ਇੱਥੇ ਤੁਸੀਂ ਕੋਕੋ ਪਾਊਡਰ ਵੀ ਐਡ ਕਰ ਸਕਦੇ ਹੋ ਇਹਨੂੰ ਚਾਕਲੇਟ ਵਾਲਾ ਫਲੇਵਰ ਦੇਣ ਦੇ ਲਈ। ਡਰਾਈ ਚੀਜ਼ਾਂ ਤੇ ਵਿਟ ਚੀਜ਼ਾਂ ਜਦੋਂ ਤੁਹਾਡੀਆਂ ਰੈਡੀ ਹੋ ਗਈਆਂ ਤਾਂ ਆਪਾਂ ਕੜਾਹੀ ਨੂੰ ਪ੍ਰੀ ਹੀਟ ਹੋਣ ਲਈ ਰੱਖ ਦੇਣਾ ਵਾ। ਕੜਾਹੀ ਦੇ ਵਿੱਚ ਆਪਾਂ ਲੂਣ ਐਡ ਕਰ ਦਿਆਂਗੇ, ਇਹਦਾ ਸਟੈਂਡ ਰੱਖ ਦਿਆਂਗੇ, ਕਵਰ ਕਰਕੇ ਇਹਨੂੰ ਸਲੋ ਫਲੇਮ ਦੇ ਉੱਪਰ, ਛੋਟੇ ਵਾਲੇ ਗੈਸ ਤੇ ਸਲੋ ਫਲੇਮ ਦੇ ਉੱਪਰ ਪ੍ਰੀ ਹੀਟ ਹੋਣ ਲਈ ਰੱਖ ਦੇਣਾ। ਤੇ ਹੁਣ ਆਪਾਂ ਡਰਾਈ ਤੇ ਵਿਟ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਇਹਨਾਂ ਨੂੰ ਮਿਕਸ ਕਰਕੇ ਇਹ ਬੈਟਰ ਜਿਹੜਾ ਹੈ ਉਹ ਥੋੜ੍ਹਾ ਜਿਹਾ ਥਿੱਕ ਰਹਿ ਜਾਂਦਾ ਵਾ ਤੇ ਇਹਨੂੰ ਆਪਾਂ ਸੈੱਟ ਕਰਨ ਲਈ ਇਹਦੇ ਵਿੱਚ ਪਾ ਦੇਣਾ ਵਾ ਦੁੱਧ। ਦੁੱਧ ਜਿਹੜਾ ਹੈ ਉਹ ਰੂਮ ਟੈਂਪਰੇਚਰ ਵਾਲਾ ਵਾ ਤੇ ਮੈਂ ਤੁਹਾਨੂੰ ਦਿਖਾਉਣ ਲਈ ਅੱਧਾ ਕੱਪ ਲਿਆ ਵਾ ਤੇ ਇਹ ਬਸ ਇੰਨਾ ਕੁ ਐਡ ਕਰਨਾ ਹੈ ਕਿ ਬੈਟਰ ਸਾਡਾ ਇਸ ਤਰ੍ਹਾਂ ਥੋੜ੍ਹਾ ਜਿਹਾ ਰਨਿੰਗ ਹੋ ਜਾਵੇ, ਬਹੁਤ ਜ਼ਿਆਦਾ ਰਨਿੰਗ ਨਹੀਂ, ਥੋੜ੍ਹਾ ਜਿਹਾ ਰਨਿੰਗ ਹੋਵੇ ਤਾਂ ਕਿ ਕੇਕ ਸਾਡਾ ਬਿਲਕੁਲ ਸਹੀ ਬਣੇ। ਉਸ ਦੇ ਬਾਅਦ ਇਹਦੇ ਵਿੱਚ ਅੰਦਰ ਫਲੇਵਰ ਦੇਣ ਦੇ ਲਈ ਮੈਂ ਡਰਾਈ ਫਰੂਟਸ ਐਡ ਕੀਤੇ ਆ। ਤੁਸੀਂ ਇੱਥੇ ਟੂਟੀ ਫਰੂਟੀ ਵੀ ਐਡ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਇਹਨੂੰ ਇੱਦਾਂ ਹੀ ਨੋਰਮਲ ਵੀ ਰੱਖ ਸਕਦੇ ਹੋ। ਤੇ ਲਓ ਜੀ, ਬੈਟਰ ਸਾਡਾ ਤਿਆਰ ਹੋ ਗਿਆ। ਹੁਣ ਜ਼ਿਆਦਾ ਤੁਸੀਂ ਇਹਨੂੰ ਦੇਰ ਬਾਅਦ ਰੱਖਣਾ ਨਹੀਂ ਹੈ ਕਿਉਂਕਿ ਇਹ ਦੋਨੇ ਚੀਜ਼ਾਂ ਮਿਕਸ ਹੋ ਚੁੱਕੀਆਂ ਵਾ, ਤਾਂ ਆਪਾਂ ਇਹਨੂੰ ਕੇਕ ਟਿਨ 'ਚ ਪਾ ਦਾਂਗੇ। ਇੱਥੋਂ ਵੀ ਤੁਸੀਂ ਥੋੜ੍ਹਾ ਜਿਹਾ ਆਈਡੀਆ ਲਗਾ ਸਕਦੇ ਹੋ ਕਿ ਬੈਟਰ ਜਿਹੜਾ ਹੈ ਉਹ ਕਿੰਨਾ ਕੁ ਗਾੜ੍ਹਾ ਜਾਂ ਪਤਲਾ ਆਪਾਂ ਰੱਖਿਆ ਵਾ। ਤੇ ਉਸ ਦੇ ਬਾਅਦ ਇਹਨੂੰ ਟੈਪ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਕੇਕ ਟਿਨ ਦੇ ਵਿੱਚ ਥੱਲੇ ਹਜੇ ਕਾਫੀ ਜਗ੍ਹਾ ਹੈਗੀ ਆ, ਮਤਲਬ ਪੂਰਾ ਉੱਪਰ ਤੱਕ ਨਹੀਂ ਭਰਿਆ। ਜਦੋਂ ਕੇਕ ਬਣ ਜਾਏਗਾ ਇਹ ਉੱਪਰ ਤੱਕ ਰਾਈਜ਼ ਹੋ ਜਾਏਗਾ। ਤੇ ਉੱਪਰ ਦੀ ਮੈਂ ਡੈਕੋਰੇਸ਼ਨ ਦੇ ਲਈ ਡਰਾਈ ਫਰੂਟਸ ਐਡ ਕਰ ਦਿੱਤੇ ਆ, ਤੁਸੀਂ ਇੱਥੇ ਵੀ ਟੂਟੀ ਫਰੂਟੀ ਐਡ ਕਰ ਸਕਦੇ ਹੋ। ਬਸ ਇਹਦੇ ਨਾਲ ਇਹ ਥੋੜ੍ਹਾ ਜਿਹਾ ਵਧੀਆ ਲੱਗਦਾ ਵਾ। ਉਸ ਤੋਂ ਬਾਅਦ ਆਪਾਂ ਇਹਨੂੰ ਰੱਖ ਦਿਆਂਗੇ ਕੜਾਹੀ ਦੇ ਵਿੱਚ ਜਿਹੜੀ ਅਸੀਂ ਪ੍ਰੀ ਹੀਟ ਹੋਣ ਲਈ ਰੱਖੀ ਸੀ। ਪੂਰੇ 1 ਘੰਟੇ ਬਾਅਦ ਮੈਂ ਚੈੱਕ ਕਰ ਰਹੀ ਹਾਂ। ਸਲੋ ਫਲੇਮ ਦੇ ਉੱਪਰ, ਬਿਲਕੁਲ ਸਲੋ ਫਲੇਮ ਦੇ ਉੱਪਰ ਛੋਟੇ ਵਾਲੇ ਗੈਸ 'ਤੇ 1 ਘੰਟੇ ਦੇ ਲਈ ਮੈਂ ਇਹਨੂੰ ਪਕਾਇਆ ਵਾ। ਉਸ ਦੇ ਬਾਅਦ ਆਪਾਂ ਨਾਈਫ ਇਨਸਰਟ ਕਰਕੇ ਇਸ ਤਰ੍ਹਾਂ ਚੈੱਕ ਕਰ ਲਾਂਗੇ, ਜਾਂ ਤੁਸੀਂ ਟੁੱਥਪਿਕ ਐਡ ਕਰਕੇ ਇਹਨੂੰ ਚੈੱਕ ਕਰ ਸਕਦੇ ਹੋ ਜੀ। ਇਹ ਤੁਹਾਡੀ ਨਾਈਫ ਕਲੀਅਰ ਨਿਕਲੀ ਆ ਤਾਂ ਕੇਕ ਬਿਲਕੁਲ ਬਣ ਗਿਆ। ਥੋੜ੍ਹਾ ਬਹੁਤਾ ਕੱਚਾ ਵੀ ਲੱਗਦਾ, 5 ਮਿੰਟ ਉਸੇ ਕੜਾਹੀ 'ਚ ਢੱਕ ਕੇ ਰੱਖ ਦਿਓ, ਸੈੱਟ ਹੋ ਜਾਏਗਾ। ਪਰ ਜ਼ਿਆਦਾ ਟਾਈਮ ਕੇਕ ਨੂੰ ਕੜਾਹੀ ਦੇ ਵਿੱਚ ਨਹੀਂ ਰੱਖਣਾ ਗਾ, ਨਾਲ ਦੀ ਨਾਲ ਹੀ ਕੱਢ ਦਿਓ, ਨਹੀਂ ਤਾਂ ਕੇਕ ਤੁਹਾਡਾ ਬਹੁਤ ਹਾਰਡ ਹੋ ਜਾਏਗਾ। ਤੇ ਉਸ ਦੇ ਬਾਅਦ ਕੇਕ ਨੂੰ ਮੈਂ 2 ਘੰਟੇ ਲਈ ਇਸ ਤਰ੍ਹਾਂ ਬਾਹਰ ਹੀ ਰੱਖਿਆ ਰਹਿਣ ਦਿੱਤਾ ਤਾਂ ਇਹ ਬਿਲਕੁਲ ਠੰਡਾ ਹੋ ਗਿਆ। ਠੰਡਾ ਹੋਣ ਤੋਂ ਬਾਅਦ ਹੀ ਆਪਾਂ ਇਹਨੂੰ ਡੀਮੋਲਡ ਕਰਾਂਗੇ। ਤਾਂ ਹਲਕਾ ਜਿਹਾ ਟੈਪ ਕਰੋ ਤਾਂ ਇਹ ਡੀਮੋਲਡ ਹੋ ਜਾਂਦਾ, ਬਹੁਤ ਜ਼ਿਆਦਾ ਟੈਨਸ਼ਨ ਵਾਲੀ ਗੱਲ ਨਹੀਂ ਹੈ। ਇਸ ਤਰ੍ਹਾਂ ਜੇਕਰ ਤੁਸੀਂ ਇਹਦੇ 'ਚ ਮੈਦਾ ਜਾਂ ਆਟਾ ਡਸਟ ਕੀਤਾ ਤਾਂ ਥੋੜ੍ਹਾ ਜਿਹਾ ਨਾਈਫ ਦੇ ਨਾਲ ਸਾਈਡਾਂ ਤੋਂ ਇੱਕ ਵਾਰ ਚਾਕੂ ਮਾਰ ਕੇ ਤੇ ਉਸ ਦੇ ਬਾਅਦ ਤੁਸੀਂ ਇਹਨੂੰ ਕੱਢ ਸਕਦੇ ਹੋ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਸੌਫਟ ਸਪੌਂਜੀ ਜਾਲੀਦਾਰ ਕੇਕ ਬਣਿਆ। ਜਦੋਂ ਆਪਾਂ ਇਸ ਤਰ੍ਹਾਂ ਪ੍ਰੈਸ ਕਰਦੇ ਹਾਂ, ਕੇਕ ਬਿਲਕੁਲ ਫਿਰ ਤੋਂ ਆਪਣੀ ਸ਼ੇਪ ਲੈ ਲੈਂਦਾ, ਤਾਂ ਇਹਦਾ ਮਤਲਬ ਇਹਦੇ 'ਚ ਅੰਦਰ ਤੱਕ ਜਾਲੀ ਜਿਹੜੀ ਆ ਉਹ ਪ੍ਰੋਪਰ ਬਣ ਗਈ ਹੈ। ਕੇਕ ਪੂਰਾ ਬਣਿਆ ਹੋਇਆ, ਕਿਤੋਂ ਵੀ ਕੱਚਾ ਨਹੀਂ ਰਿਹਾ ਹੈਗਾ। ਤੇ ਹੁਣ ਆਪਾਂ ਇਹਨੂੰ ਕੱਟ ਕੇ ਵੀ ਦੇਖ ਲੈਂਦੇ ਹਾਂ ਜੀ। ਕੱਟਣ ਤੋਂ ਹੀ ਸਾਨੂੰ ਪਤਾ ਲੱਗ ਜਾਏਗਾ ਕਿ ਕੇਕ ਜਿਹੜਾ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਬਹੁਤ ਹੀ ਸਿੰਪਲ ਜਿਹਾ ਤਰੀਕਾ ਤੇ ਸਿਰਫ 2 ਚਮਚ ਦੇਸੀ ਘਿਓ ਤੋਂ ਤੁਸੀਂ ਇਸ ਕੇਕ ਨੂੰ ਤਿਆਰ ਕਰ ਸਕਦੇ ਹੋ। ਤੇ ਲਓ ਜੀ, ਇਹ ਤੁਸੀਂ ਚੈੱਕ ਕਰ ਸਕਦੇ ਹੋ ਇਹਦੇ ਵਿੱਚ ਜਾਲੀ ਜਿਹੜੀ ਆ ਉਹ ਕਿੰਨੀ ਵਧੀਆ ਬਣ ਕੇ ਨਿਕਲੀ ਆ ਤੇ ਬਹੁਤ ਹੀ ਟੇਸਟੀ ਕੇਕ ਬਣ ਕੇ ਤਿਆਰ ਹੋਇਆ ਵਾ। ਤੁਸੀਂ ਵੀ ਇਸ ਸਿੰਪਲ ਜਿਹੇ ਤਰੀਕੇ ਦੇ ਨਾਲ ਇਹਨੂੰ ਬਣਾ ਸਕਦੇ ਹੋ। ਸੇਮ ਮੈਜ਼ਰਮੈਂਟ ਲੈ ਕੇ ਬਣਾਓਗੇ ਨਾ, ਤੁਹਾਡਾ ਕੇਕ ਇਸੇ ਤਰ੍ਹਾਂ ਹੀ ਬਣ ਕੇ ਤਿਆਰ ਹੋਏਗਾ। ਉਮੀਦ ਕਰਦੀ ਹਾਂ ਜੀ ਵੀਡੀਓ ਤੁਹਾਨੂੰ ਪਸੰਦ ਆਏਗੀ ਤੇ ਆਪਣਾ ਫੀਡਬੈਕ ਮੇਰੇ ਨਾਲ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਆਪਾਂ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ।